ਆਸਟ੍ਰੇਲੀਆ ਤੋਂ ਪੰਜਾਬ ਆਈ ਬੰਦੇ ਦੀ ਲਾਸ਼ ਦੇ ਸੰਸਕਾਰ ਮੌਕੇ ਵੱਡਾ ਹੰਗਾਮਾ ਹੋ ਗਿਆ ਤਾਂ ਪਰਿਵਾਰ ਵੱਲੋਂ ਜਦੋਂ ਸੰਸਕਾਰ ਕਰਨ ਦੇ ਲਈ ਬਕਸੇ ਦੇ ਵਿੱਚੋਂ ਮ੍ਰਿਤਕ ਦੇ ਬਾਹਰ ਕੱਢੀ ਗਈ ਹੈ ਤਾਂ ਗੱਲੇ ਤੇ ਚਾਕੂ ਦੇ ਨਿਸ਼ਾਨ ਵੇਖ ਕੇ ਤਾਂ ਟੱਬਰ ਦੇ ਵੀ ਹੋਸ਼ ਉੱਡ ਜਾਂਦੇ ਨੇ ਫਟਾਫਟ ਪੁਲਿਸ ਨੂੰ ਸੂਚਿਤ ਕੀਤਾ ਗਿਆ ਦਰਅਸਲ ਇਹ ਪੂਰਾ ਮਾਮਲਾ ਹੁਸ਼ਿਆਰਪੁਰ ਦਾ ਹੈ ਜਿੱਥੇ ਆਸਟ੍ਰੇਲੀਆ ਗਈ ਪਤਨੀ ਦੇ ਵੱਲੋਂ ਆਪਣੇ ਬੱਚਿਆਂ ਸਮੇਤ ਪਤੀ ਨੂੰ ਵੀ ਬਾਹਰ ਬੁਲਾ ਲਿਆ ਜਾਂਦਾ ਹੈ ਪਰਿਵਾਰ ਮੁਤਾਬਕ ਆਸਟ੍ਰੇਲੀਆ ਦੇ ਵਿੱਚ ਪਤੀ ਪਤਨੀ ਦੇ ਵਿੱਚ ਝਗੜਾ ਰਹਿੰਦਾ ਸੀ ਜਿਸ ਦਾ ਜ਼ਿਕਰ ਅਕਸਰ ਬੰਦੇ ਦੇ ਵੱਲੋਂ ਫੋਨ ਤੇ ਕੀਤਾ ਜਾਂਦਾ ਸੀ ਤੇ ਇੱਕ ਦਿਨ ਪਰਿਵਾਰ ਨੂੰ ਆਸਟ੍ਰੇਲੀਆ ਤੋਂ ਫੋਨ ਆਇਆ ਕਿ ਵਿਅਕਤੀ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ ਪਰਿਵਾਰ ਵੱਲੋਂ ਖੁਦਕੁਸ਼ੀ ਦੀ ਗੱਲ ਨੂੰ ਇੱਕ ਵਾਰ ਮੰਨ ਵੀ ਲਿਆ ਜਾਂਦਾ ਹੈ ਤੇ ਮ੍ਰਿਤਕ ਦੇ ਜਦ ਭਾਰਤ ਲਿਆਂਦੀ ਗਈ ਹੈ ਜਦੋਂ ਬਕਸੇ ਦੇ ਵਿੱਚ ਮ੍ਰਿਤਕ ਦੇ ਆਉਂਦੀ ਹੈ ਤਾਂ ਪਰਿਵਾਰ ਅੰਤਮ ਰਸਮਾਂ ਦੀਆਂ ਤਿਆਰੀਆਂ ਕਰਦਾ ਹੈ ਤੇ ਉਦੋਂ ਜਿਵੇਂ ਅੰਤਮ ਸੰਸਕਾਰ ਲਈ ਮ੍ਰਿਤਕ ਦੇ ਬਾਹਰ ਕੱਢੀ ਜਾਂਦੀ ਹੈ ਤਾਂ ਗਲੇ ਤੇ ਵੱਡ ਟੋਕ ਦੇ ਨਿਸ਼ਾਨ ਵੇਖ ਲਏ ਜਾਂਦੇ ਨੇ ਜਿਸ ਤੋਂ ਬਾਅਦ ਸੰਸਕਾਰ ਮੌਕੇ ਪੁਲਿਸ ਨੂੰ ਸੱਦ ਲਿਆ ਜਾਂਦਾ ਹੈ ਪੁਲਿਸ ਦੇ ਵੱਲੋਂ ਇਹ ਤੇ ਹੁਣ छानबीन ਕੀਤੀ ਜਾ ਰਹੀ ਹੈ ਪਰਿਵਾਰ ਨੇ ਦੋਸ਼ ਲਾਇਆ ਲੇ ਕਿ ਖੁਦਕੁਸ਼ੀ ਨਹੀਂ ਸਗੋ ਕਤਲ ਹੋਇਆ ਤਾਂ ਪਰਿਵਾਰ ਨੇ ਕੁੜੀ ਸਮੇਤ ਕੁੜੀ ਦੀ ਭੈਣ ਭਰਾ ਤੇ ਮਾਪਿਆਂ ਤੇ ਵੱਡੇ ਇਲਜ਼ਾਮ ਲਗਾ ਦਿੱਤੇ ਨੇ ਪੁਲਿਸ ਮੁਤਾਬਕ ਪੋਸਮਾਰਟਮ ਤੋਂ ਬਾਅਦ ਬਾਅਦ ਦੀ ਕਾਰਵਾਈ ਕੀਤੀ ਜਾਵੇਗੀ। ਕੀ ਗਿਆ ਸਜੌਦਰ ਸੋਰੀਆ ਪਰਿਵਾਰ ਬਲੋਗੇ ਖੁਦਕੁਸ਼ੀ ਕੀਤੀ ਹੈ ਜੀ ਬੋਡੀ ਭੇਜ ਰਹੇ ਆ। ਜਦ ਕਿ ਅਸੀਂ ਬੜੀ ਮੁਸ਼ਕਲਾਂ ਬੋੜੀ ਮਗਾਈ ਆ ਉਹਦੇ ਸੰਸਕਾਰ ਕਰਨ ਲੱਗੇ ਸੀ ਤੇ ਪ੍ਰਵਿੰਦਰ ਮੈਨੇਜਰ ਸਵਾਰ ਮੀਰੀਓ ਮੈਮਰ ਲੈਂਗੁਏਜ ਦੇ ਜੀਗਾ ਹਫ਼ਤੇ ਤੋਂ ਉਹਨਾਂ ਨੇ ਉਸੇ ਕੇਸ ਲਾ ਕੇ ਸੀ ਆਪਾਂ ਜਰਮਨ ਤੋਂ ਕੇਸ ਲਾ ਕੇ ਤੇ ਬੋੜੀ ਦਰ ਮਗਾਈ ਹੈ ਤੁਹਾਡਾ ਕੀ ਲੱਗਦਾ ਮੇਰੇ ਬਰਦਨ ਲਾ ਜੀ ਸਕੇ ਮੈਨੂੰ ਕੈਸੀ ਬਿਜ਼ਨਸ ਨੇ ਇਹ ਜੀ 2 ਸਾਲ ਪਹਿਲਾਂ ਗਏ ਸੀ ਆਪਣੇ ਬੱਚਿਆਂ ਲੈ ਕੇ ਕਿਉਂਕਿ ਜਨਾਨੀ ਨੇ ਇੱਕ 4 ਸਾਲ ਤੋਂ ਇੱਕ ਪ੍ਰੋਪਗੈਂਡਾ ਚਾਹੀ ਸੀ ਉਹਨੂੰ ਢੁਟਣਾ ਚਾਹੀਦੀ ਉਹਨੇ ਆਪਣੇ ਬੱਚੇ ਸੰਦੜੇ ਸੀ ਬਾਪ ਉਸਨੇ ਘਰ ਨਾਲ ਨੂੰ ਸੱਦ ਕੇ ਉੱਤੇ ਬੱਚਿਆਂ ਨੂੰ ਸੱਦ ਕੇ ਉਹਨੂੰ ਬਲੈਕਮੇਲ ਟਰਚ ਬਹੁਤ ਕੀਤਾ ਗਿਆ ਬਹੁਤ ਜ਼ਿਆਦਾ ਅੰਡ ਆਣੀ ਬੋਲ ਬੁਲਾ ਲ ਕੀਤਾ ਤੇ ਹੁਣ ਜਦੋਂ ਆਪਾਂ ਬੋਡੀ ਖੋਲੀ ਹੈ ਤੇ ਗਲੇ ਤੇ ਕੱਟ ਦਾ ਨਿਸ਼ਾਨ ਹੈ ਕਿਥੇ ਨਾਈਫ ਲੱਗਾ ਹੈ ਜਦ ਕਿ ਇਹ ਸੁਸਾਈਡ ਨਹੀਂ ਮਰਡਰ ਹੈ ਉਧਰ ਕਿਹਨਾ ਪੜਤਾਲ ਚੱਲ ਰਹੀ ਹੋਇਆ ਉਧਰ ਸੁਸਾਈਡ ਹੀ ਹੋਇਆ ਸੀਗਾ ਅਸੀਂ ਪਰ ਅਸੀਂ ਮੈਂ ਆਪਣੀ ਵਾਈਫ ਕੋਲੋਂ ਕਰਾਇਆ ਹੋਇਆ ਜਰਮਨ ਤੋਂ ਕੁਵੇ ਦੀ ਵੈਰੀਫਿਕੇਸ਼ਨ ਕੀਤੀ ਹੈ ਪਰ ਉੱਥੇ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਹੁਣ ਤੁਸੀਂ ਕੀ ਮੰਗ ਕਰਦੇ ਅਸੀਂ ਇਹੀ ਮੰਗ ਕਰਦੇ ਹਾਂ ਵੀ ਸਰ ਨੂੰ ਨਿਆਂ ਮਿਲੇ ਸਾਰਾ ਪੋਸਟਮਾਰਟ ਹੋਵੇ ਤਾਂ ਕਿ ਜੇਕਰ ਕੇਸ ਇੱਥੋਂ ਲਾ ਸਕੀਏ ਤਾਂ ਉੱਥੇ ਆਨਲਾਈਨ ਚੱਲਦਾ ਪਿਆ ਕੋਣ ਕੋਣ ਆਪਦੀ ਫੈਮਿਲੀ ਦੇ ਵਿੱਚ ਜਿਹੜੇ ਸਾਜ਼ਿਸ਼ ਥੋੜੀ ਫੈਮਿਲੀ ਚੱਕਦੀ ਆ ਹਰਜੀਤ ਕੌਰ ਤੇ ਨੰਬਰ 2 ਤੇ ਦੀ ਵਾਈਫ ਹੈ ਉਹ ਤਾਂ ਆਉਂਦੀ ਸੀ ਫੋਨ ਤੇ ਪਹਿਲਾਂ ਉਹਨੇ ਹਨ 20 ਦਿਨ ਫੋਟਾ ਰਚੇ ਕੀਤਾ ਮੇਰੇ ਘਰ ਦੇ ਉਹਨਾਂ ਦਾ ਪੂਰਾ ਪਰਿਵਾਰ ਨੂੰ ਕਿਨੂ ਕੋ ਅਨਤੀ ਦੇ ਪਹਿਲਾਂ ਪਹਿਲਾਂ ਚਜੇਰਾ ਅਨਤੀ ਨੂੰ ਕੇਸ ਹੈ ਹੀਰਿੰਗ ਹੈ ਤੇ ਇਹਨੂੰ ਜੇਲ੍ਹ ਹੋਣੀ ਆ ਪਰ ਉਸ ਤੋਂ ਮੈਨੂੰ ਵਕੀਲ ਹਾਇਰ ਕਰਕੇ ਦਿੱਤਾ ਆਪਣੇ ਹੋਰ ਦੋ ਇੱਕ ਦੋ ਰਿਸ਼ਤੇਦਾਰਾਂ ਨਾਲ ਲਾ ਕੇ ਵਕੀਲ ਜਾ ਕੇ ਤਾਂ ਮੈਂ ਟੈਂਸ਼ਨ ਲੈ ਮਾਈਨਰ ਕੇਸ ਹੈ ਤੇਰਾ ਸਿਰ ਫੈਮਿਲੀ ਇਨਵੋਲਵਡ ਦਾ ਕੇਸ ਹੈ ਬੁਝੂਗਾ ਸੈਟਪ ਹਨਾ ਪਰ ਉਹ ਬੰਦਾ ਮਾਨੂੰ ਪਤਾ ਨਹੀਂ ਬਸ ਹੁਸੂਰ ਕਰ ਨਹੀਂ ਸਕਦਾ ਕਿਉਂਕਿ ਰਾਤ ਇੱਕ ਦਿਨ ਪਹਿਲਾਂ ਮੇਰੀ ਗੱਲ ਹੋਈ ਹੈ ਮੈਂ ਕਿਹਾ ਨੀਟੇ ਉਹ ਤੁਹਾਨੂੰ ਕ ਇਹ ਐਜ਼ ਅ ਟੂਰਿਸਟ ਗੈਸ ਕਰ ਪਰ ਮੈਨੂੰ ਨੀੜੇ ਟੈਨਸ਼ਨ ਲਾਇਆ ਜੇ ਪੀਆ ਤਰੀ ਦਾ ਤੋਂ ਵੀ ਕਰਾਂਗਾ ਕਿੰਨਾ ਕੋਈ ਜਿੱਦਾਂ ਤਿੱਦਾ ਤੁਸੀਂ ਕਾ ਨਹੀਂ ਕਰ ਲੋ ਮੈਂ ਕਿ ਪਾਣਾ ਇੰਡੀਆ ਪਰ ਦੂਜੇ ਦਿਨ ਉਹ ਬੰਦੇ ਨੇ ਫੋਨ ਚੱਕਣਾ ਬੰਦ ਕਰਤਾ ਮੈਨੂੰ ਮੇਰੀ ਸਾਲੀ ਦਾ ਭੱਡੀ ਦਾ ਫੋਨ ਆਇਆ ਫਿਰਦਾ ਬਾਤੋਂ ਕਿਹਦੀ ਪਾਜੀ ਫੋਨ ਨਹੀਂ ਚੱਕਦੇ ਮੈਂ ਆਪਣਾ ਟਰੱਕ ਲਾ ਦੇਗੀ ਤੇ ਗੱਡੀ ਮੈਂ ਟ੍ਰਾਂਸਪੋਰਟ ਲਗਾਂ ਮੈਂ अच्छा तो जो मैं फोन कासी भी 100 बार फोन की तो 15 फोन ही चढ़ेया तो शाम ਨੂੰ ਸਾਨੂੰ ਪਤਾ ਲੱਗਿਆ ਬੰਦੇ ਨੇ ਸੂਜੜ ਕੀਤੀ ਪਰ ਆਪਾਂ ਨੂੰ ਹਰਾਨ ਵੀ ਸੂਜੜ ਕਰ ਨਹੀਂ ਸਕਦਾ ਬੰਦਾ ਪਰ ਅੰਡਰ ਪ੍ਰੈਸ਼ਰ ਬਹੁਤ ਸੀ ਪਰ ਅੱਜ ਪਤਾ ਲੱਗਿਆ ਗਲਾ ਕੱਟਿਆ ਹੋਇਆ ਤੇ ਆ ਨਜ਼ਰ ਨਾਈਪ ਤੇ ਲੱਗਾਇਆ ਵੀ ਮਰਡਰ ਆ ਸੇਮ ਬੱਚੇ ਕਿੰਨੇ ਆ ਬੱਚੇ ਦੋ ਆ ਜੇ ਇੱਕ 13 ਸਾਲ ਦੀ ਕੁੜੀ ਆ ਉਹ ਵੀ ਉਹਨੇ ਆਪਣੇ ਵਾਲ ਕਰ ਲਈ ਇੱਕ 7 ਸਾਲ ਦਾ ਮੁੰਡਾ ਲੜਕਾ ਬਾਕੀ ਭਾਈ ਹੈ ਨਹੀਂ ਜੀ ਜੇ ਕਤਲ ਹੀ ਘਾਟਨ ਕੱਤੇ ਆਣਾ ਇਹ ਪਤਾ ਹੀ ਨਹੀਂ ਇਹ ਦਵਿੰਦਰ ਗੁਆਰ ਭਾਈ ਭਾਈ ਮੈਂ ਸੋਹਰਾ ਆਇਆ ਨਾ ਸਾਸਾ ਨਾ ਸੋਹਰਾ ਸਾਸ ਕੋਈ ਪਲਵਾਰ ਦਾ ਬੰਦਾ ਨਹੀਂ ਹੈ ਮੇਨ ਬੰਦਾ ਹੈ ਸੋਹਰਾ ਸਾਸ ਇਹ ਤੇ ਇਹ ਪੰਜ ਪੰਜ ਜੀ ਆ ਜਿਹੜੇ ਇਹ ਮੇਨ ਇਨਵੋਲਵਡ ਨੇ ਕਿੰਨੀ ਮਰਗੀ ਦਾ ਹਾਂਜੀ ਉਮਰ ਕਿੰਨੀ ਸੀ ਉਹ 43 ਆਲਾ ਸੀ ਇਹਦਾ ਨਾਮ ਮੇਰਕੇਸ਼ ਕੁਮਾਰ ਦਿੱਤੇ ਜਰਾਣਾ ਇਹ ਮੈਂ ਇੱਥੋਂ ਹਰਪੋਦਾ ਦੇ ਆਪਣੇ ਪੁੱਤ ਜਰਮਨ ਬਲੋਂਗਰ ਉਹਨੇ ਮੈਨੂੰ ਵੀ ਬੰਦ ਨੇ ਟੌਰਚਰ ਕੀਤਾ ਕਹਿੰਦਾ ਤੁਹਾਡਾ ਜੀਜਾ ਜਿਹੜਾ ਤੁਹਾਡਾ ਜਵਾਈ ਹੈ ਪਾ ਸਾਡੀਆਂ ਕੁੜੀਆਂ ਨੂੰ ਮਾਰਾ ਬੋਲਦਾ ਤੂੰ ਹੀ ਸਾਡਾ ਭਰਾ ਖਾ ਗਈ ਆ ਤੇ ਕੰਮ ਮਾਰਾ ਨਹੀਂ ਬੋਲਦਾ ਤੁਹਾਨੂੰ ਮੈਂ ਕਹਿੰਦਾ ਤੂੰ ਵੀ ਜਲ ਮਰ ਜਾ ਉਹ ਬੰਦਾ ਮੈਨੂੰ ਟੌਰਚਰ ਕਰਦਾ ਬੰਦਾ ਬਾਹਰੋਂ ਕੋਈ ਗੱਲ ਮੈਂ ਕੋਈ ਟੈਨਸ਼ਨ ਨਹੀਂ ਮੈਨੂੰ ਮੈਂ ਟੌਰਚਰ ਕਰ ਲੈ ਪੁਲਿਸ ਸਦੀਆ ਪੁਲਿਸ ਕੀ ਕਾਰਵਾਈ ਕਰਦੀ ਹੈ ਪੁਲਿਸ ਕਾਰਵਾਈ ਉਹ ਦੇਖੋ ਆਈਏ ਦੇਖੋ ਯਕੀਨ ਦਾ ਜੋ ਕਹਿੰਦੇ ਜੋ ਵੀ ਸਬੂਤ ਆ ਹਾਦਸੇ ਜੋ ਵੀ ਹੋਗਾ ਲਾਦੇ ਹਿਸਾਬ ਨਾਲ ਅਸੀਂ ਕਰਾਂਗੇ ਜਿੰਨਾ ਹੋ ਸਕਦਾ ਉਹ ਸਮਾਰਟ ਹੋ ਜਾਊਗਾ ਠੀਕ ਹੈ ਭਾਈ ਤਜੀ ਟੀਮ ਅੱਜ ਬੜਾ ਦੁੱਖਾਂ ਦਾ ਪਹਾੜ ਟੁੱਪਿਆ ਮੇਰਾ ਬਚਪਨ ਦਾ ਦੋਸਤ ਬਲੰਦਰ ਕੁਮਾਰ ਜਿਹੜਾ ਚੰਗੇ ਪੁੱਖ ਦੀ ਕਾਮ ਨਾਲ ਲੈ ਕੇ ਵਿਦੇਸ਼ ਦੀ ਧਰਤੀ ਆਸਟ੍ਰੇਲੀਆ ਤੇ ਗਿਆ ਸੀ ਆਪਣੀ ਫੈਮਿਲੀ ਸਮੇਤ ਆ ਸਾਡੇ ਲਈ ਤਾਂ ਬੜੀ ਮੰਦ ਭਾਗੀ ਘਰ ਹੋ ਰਿਹਾ ਕਿ ਉਹਦੀ ਜਾਨ ਦੀ ਮੌਤ ਦਾ ਸਮਾਚਾਰ ਮਿਲਿਆ ਜਦੋਂ ਜਸ ਸ਼ਮਸ਼ਾਨ ਘਾੜ ਲੈ ਕੇ ਆਏ ਉਹਦੀ ਬੋਡੀ ਨੂੰ ਤੇ ਦੇਖਿਆ ਉਹਦੇ ਗਲੇ ਤੇ ਵੀ ਨਿਸ਼ਾਨ ਆ ਮੱਟਨ ਦੇ ਫੇਰ ਤੇ ਵੀ ਚੱਕੋਲੇ ਨਿਸ਼ਾਨ ਆ ਔਰ ਬੜਾ ਦੁੱਖਦ ਹੋ ਰਿਹਾ ਕਿ ਮੈਂ ਆਸਟ੍ਰੇਲੀਆ ਵਰਗੇ ਜਿਹੜੇ ਮੁਲਕ ਦੇ ਆਗਾਹ ਵੱਡੂ ਮੁਲਕ ਦੇ ਜਿਹੜੇ ਲੋਕਾਂ ਨੂੰ ਕਹਿੰਦੇ ਆ ਕਿ ਸਾਡਾ ਕਾਨੂੰਨ ਵਿਵਸਥਾ ਬੜੀ ਹਾਈ ਆ ਉਸ ਮੁਲਕ ਦੇ ਵਿੱਚ ਵੀ ਇਹ ਨਹੀਂ ਦੱਸਿਆ ਗਿਆ ਕਿ ਉਹਨੂੰ ਇਨਸਾਫ ਦੇਣ ਵਾਸਤੇ ਇਹਦੀ ਮੌਤ ਕਿੱਦਾਂ ਹੋਈ ਆ ਤੋ ਜੀ ਅੱਜ ਜਿਸ ਸਮਝਾਨ ਘਾੜ ਦੇ ਘਰ ਤੇ ਖੜੇ ਹੋਗੇ ਆਪਣੀ ਸਰਕਾਰ ਤੋਂ ਆਪਣੇ ਬੋਲਸ ਪ੍ਰਸ਼ਾਸਨ ਤੋਂ ਆਪਣੇ ਸਿਸਟਮ ਤੋਂ ਮੰਗ ਕਰ ਮੇਰੇ ਦੁਆਰਾ ਪੋਸਟਮਾਨ ਕਰਕੇ ਔਰ ਇਹਦਾ ਪੋਸਟਮਾਨ ਕਰਕੇ ਸਾਨੂੰ ਸਹੀ ਦਿੱਤਾ ਦੱਸਦੇ ਜਾਣਗੇ ਇਹਦੀ ਮੌਤ ਕਿੱਦਾਂ ਹੋਈ ਹੈ ਇਹ ਚਾਰ ਭੈਣਾਂ ਦਾ ਇਕੱਲਾ ਭਰਾ ਸੀਗਾ ਮੇਰਾ ਬਚਪਨ ਦਾ ਦੋਸਤ ਸੀਗਾ ਜਿਹੜਾ ਦੁੱਖਾਂ ਦਾ ਪਹਾੜ ਸਾਡੇ ਡੁੱਟਿਆ ਤੱਕ ਵਾਰ ਸਾਨੂੰ ਇਨਸਾਫ਼ ਤਾਂ ਮਿਲੇ ਨਾ ਅੱਜ ਤਾਂ ਸਾਨੂੰ ਇਨਸਾਫ਼ ਵੀ ਨਜ਼ਰ ਆ ਰਿਹਾ ਕਿਸੇ ਪਾਸੇ ਉਹ ਸਾਡਾ ਅੰਧਕਾਰ ਹੀ ਹਰ ਪਾਸੇ ਹੈਗਾ ਕਿ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਹੋਇਆ ਕੀ ਆ ਇੰਨਾ ਨੌਜਵਾਨ ਇੰਨਾ ਯੰਗ ਇੰਨਾ ਹਿੰਮਤੀ ਉਹ ਇੰਨਾ ਹਸਮੁਖ ਜਿਹੜਾ ਚਲਾ ਗਿਆ ਇਸ ਇਲਾਕੇ 'ਚ ਉਹ ਸਮਝਣਾ ਇਹਦੀ ਪਰਭਾਈ ਨਹੀਂ ਹੋ ਸਕਦੀ ਪਹਿਲਾਂ ਵੀ ਟੌਰਚਰ ਵਗੈਰਾ ਦੀਆਂ ਕੁੱਝ ਕੰਕਰਾਂ ਦੀਆਂ ਸੀ ਘਰੇਲੂ ਝਗੜੇ ਚੱਲਦੇ ਹੁੰਦੇ ਸੀ ਇਹਦੀ ਵਾਈਫ ਦੇ ਨਾਲ ਇਹ ਤਾਂ ਪਰ ਇਸ ਲੈਵਲ ਦਾ ਹੋ ਜਾਊਗਾ ਅੱਗੇ ਜਾ ਕੇ ਇਹ ਨਹੀਂ ਕਿ ਸੋਚਿਆ ਸੀਗਾ ਆਪਣੇ ਹੱਥੀਂ ਨਹੀਂ ਆਪਣੀ ਵਾਈਫ ਨੂੰ ਬਾਹਰ ਭੇਜਿਆ ਕਿ ਮੈਂ ਚਲੋ ਇੱਕ ਚੰਗੇ ਪੁੱਖ ਲਈ ਚਲੋ ਵਾਈਫ ਨੂੰ ਸਟੱਡੀ ਵੇਸ ਤੇ ਭੇਜਦਾ ਬੱਚਿਆਂ ਨੂੰ ਸੈੱਟ ਕਰਨਾ ਹਮੇਸ਼ਾ ਮੈਨਾਂ ਇਹੀ ਗੱਲ ਹੁੰਦੀ ਸੀ ਕਿ ਮੈਂ ਬੱਚਿਆਂ ਦਾ ਭਵਿੱਖ ਬਣਾਉਣਾ ਬੱਚਿਆਂ ਦੇ ਭਵਿੱਖ ਵਾਸਤੇ ਬਾਹਰ ਜਾਣਾ ਭਰਾ ਆਪਣਾ ਬੱਚਿਆਂ ਦਾ ਭਵਿੱਖ ਬ ਇਸ ਲਈ ਬੜਾ ਮਨ ਮੰਨ ਭਾਗੀ ਸਾਡੇ ਲਈ ਇਹ ਘਟਨਾ ਬਹੁਤ ਦੁੱਖਾਜਨਕ ਮਨ ਦੇ ਵਿੱਚ। ਦੂਸਰਾ ਸਾਨੂੰ ਹੁਣ ਇਥੇ ਐਮਸੀਫ ਦਾ ਫੋਨ ਆਇਆ ਸੀਗਾ। ਪੇ ਇਦਾਂ ਕਰਕੇ ਸੰਸਕਾਰ ਕਰਨ ਵਾਸਤੇ ਆਏ ਜੋ ਸੰਸਕਾਰ ਚੈੱਕ ਕਰਨ ਲੱਗੇ ਬੋਡੀ ਤੇ ਬੋਡੀ ਦੇ ਨਾਲ ਗਲਦੇ ਕੱਟ ਦੇ ਨਿਸ਼ਾਨ ਸੀਗੇ ਤੇ ਪੇਟ ਤੇ ਨਿਸ਼ਾਨ ਸੀਗੇ। ਬਾਕੀ ਹੁਣ ਅਸੀਂ ਪੋਸਟਮਨ ਕਰਾਉਣ ਲੱਗੇ ਉਹਦੇ ਬਾਅਦ ਦੇਖਦੇ ਆ। ਬੋਡੀ ਬਾਹਰ ਉਹ ਆਸਟ੍ਰੇਲੀਆ ਤੋਂ ਆਈ ਹੈ। ਕੱਲ੍ਹ ਸ਼ਾਮ ਕੱਲ੍ਹ ਆਈ ਹੈ ਉਹ। ਤੇ ਬਾਕੀ ਚੱਕਰ ਕ ਪੋਸਟਮਨ ਵੋਟ ਨੂੰ ਹਿਸਾਬ ਨਾਲ ਕਰਵਾਇਆ। ਕਿਹਨਾਂ ਕਿਹਨਾਂ ਦੇ ਨਾਮ ਲਿਖਵਾਏ ਜਿੱਤੇ ਛੱਕ ਜਾਰੀ ਕੀਤੀ ਗਈ। ਨਾ ਤਾਂ ਹਜੇ ਤਾਂ ਪਹਿਲਾਂ ਪੋਸਟੇ ਹੋਏ ਤਵਾਰ ਬਕਰੋ ਸਰ ਜੋ ਵਪਾਰੀ ਹੋਇਆ ਬੋਡੀ ਲਈ ਜਾ ਰਹੇ ਹਾਂ ਬੋਡੀ ਐ ਕੋਸਟੋਫ ਤੇ ਜਾ ਰਹੇ ਹਾਂ ਜੋ ਸਾਬ ਨੂੰ ਸਾਰਾ ਕਾਰਵਾਈ ਹੋਈ ਠੀਕ ਹੈ